ਅੰਮ੍ਰਿਤਸਰ ਦੇ ਮੁਸਤਫਾਬਾਦ ਬਟਾਲਾ ਰੋਡ ਇਲਾਕੇ 'ਚ ਉਸ ਸਮੇਂ ਹਾਲਤ ਤਣਾਅਪੂਰਨ ਹੋ ਗਏ, ਜਦੋਂ ਇੱਕ 30 ਸਾਲਾ ਨੌਜਵਾਨ ਦੀ ਲਾਸ਼ ਖਾਲੀ ਪਲਾਟ 'ਚੋਂ ਮਿਲੀ। ਇਸ ਦੌਰਾਨ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ ਅਤੇ ਬਾਅਦ ਵਿੱਚ ਮੌਕੇ ਤੇ ਪਹੁੰਚੀ ਪੁਲਿਸ ਅਤੇ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰ ਵੀ ਪਹੁੰਚੇ। ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨੌਜਵਾਨ ਦੀ ਉਮਰ 30 ਸਾਲ ਹੈ ਅਤੇ ਸਾਨੂੰ ਸ਼ੱਕ ਹੈ ਕਿ ਕਿਸੇ ਵਿਅਕਤੀ ਵੱਲੋਂ ਲੁੱਟ ਦੀ ਨੀਅਤ ਨਾਲ ਉਹਨਾਂ ਦੇ ਨੌਜਵਾਨ ਦਾ ਕਤਲ ਕੀਤਾ ਗਿਆ ਹੈ।
ਭਾਈ ਬ੍ਰਦਰ, ਮੈਂ ਭਾਈ ਮੇਰਾ ਨਾਮ ਅਮਿਤ ਹੈ, ਬ੍ਰਦਰ ਹੈਗਾ ਸੀ ਮੇਰਾ। ਤੇ ਭਾਈ ਰਾਤ ਨੂੰ ਕੰਮ ਤੇ ਗਿਆ ਸੀ, ਕੈਟਰਿੰਗ ਦਾ, ਮਜ਼ਦੂਰੀ ਦਾ ਕੰਮ ਵੀ ਕਰਦਾ ਸੀ, ਨਾਈਟ ਤੇ ਕੈਟਰਿੰਗ ਦਾ ਵੀ ਕੰਮ ਕਰਦਾ ਸੀ। ਤੇ ਭਾਈ ਸਾਨੂੰ ਸਵੇਰੇ ਪਤਾ ਲੱਗਿਆ ਵੀ ਡੈਥ ਹੋਈ ਇਹਦੀ। ਮੇਰੇ ਖਿਆਲ 'ਚ ਭਾਈ ਕਿਸੇ ਨੇ ਖੋਹ ਮਾਰ ਕੀਤੀ ਇਹਦੇ ਨਾਲ। ਬਾਕੀ ਪੋਸਟਮਾਰਟਮ ਤੋਂ ਬਾਅਦ। ਭਾਈ ਸੱਟਾਂ ਲੱਗੀਆਂ ਹੋਈਆਂ ਗਲੇ ਤੇ ਵੀ ਉਹਦੇ, ਪ੍ਰੈਸ ਕੀਤਾ ਹੋਇਆ ਗਲਾ ਵੀ ਉਹਦਾ।
ਖੋਹ ਕੀਤੀ ਹੋਈ ਹੈ ਕਿਸੇ ਨੇ?
ਭਾਈ ਇਹਦੇ ਹੁਣ ਦੇਖ ਖੋਹ ਭਾਈ ਲੱਗਦਾ ਪਿਆ ਖੋਹ ਕੀਤੀ ਹੋਈ ਆ ਉਹਦੇ ਤੋਂ, ਹਾਲਤ ਜਿਸ ਤਰ੍ਹਾਂ ਦੀ ਕੀਤੀ ਉਹਦੀ ਮਜ਼ਦੂਰੀ।
ਰੋਜ਼ ਰੂਟੀਨ ਚ ਇੰਨੇ ਕੁ ਵਜੇ ਆਪਣੇ ਟਾਈਮ ਤੇ ਆਉਂਦਾ ਸੀ ਜਦੋਂ ਕੰਮ ਕਰ?
ਨਹੀਂ ਭਾਈ, ਪਹਿਲਾਂ ਕਦੀ ਕਦੀ ਜਲਦੀ ਵੀ ਆ ਜਾਂਦਾ ਸੀ ਤੇ ਅੱਜ ਹੀ ਭਾਈ ਹੋਇਆ ਇਹਦੇ ਨਾਲ ਇਸ ਤਰ੍ਹਾਂ। ਕੱਲ ਵੀ ਰਾਤ ਨੂੰ ਗਿਆ ਸੀ ਕੰਮ ਤੇ, ਤੇ ਸਵੇਰੇ ਰਾਤੀ ਤੇ ਆਇਆ ਨਹੀਂ ਇਹ। ਤੇ ਹੁਣ ਭਾਈ ਸਾਨੂੰ ਮਾਰਨਿੰਗ ਪਤਾ ਲੱਗਿਆ ਵੀ ਇਸ ਤਰ੍ਹਾਂ। ਹਾਂਜੀ ਹਾਂਜੀ ਭਾਈ, ਮੈਰਿਜ ਸੀ ਭਾਈ, ਡਿਵੋਰਸ ਹੋ ਗਿਆ ਸੀ ਇਹਦਾ। ਹਾਂਜੀ ਹਾਂਜੀ।
ਤੇ ਕੋਈ ਨਸ਼ਾ ਵਗੈਰਾ ਕੋਈ ਕਰਦਾ ਸੀ ਕਿ ਨਹੀਂ?
ਭਾਈ ਪਹਿਲਾਂ ਕਰਦਾ ਸੀ, ਹੁਣ ਨਹੀਂ ਨਸ਼ਾ ਕਰਦਾ ਸੀ ਕੋਈ ਵੀ। ਹੁਣ ਬਸ ਡਰਿੰਕ ਦਾਰੂ ਪੀਂਦਾ ਸੀ।
ਵਾਰਦਾਤ ਨੂੰ ਕਿਸ ਤਰ੍ਹਾਂ ਵੇਖਦੇ, ਕੀ ਹੋਇਆ?
ਭਾਈ ਕਿਸੇ ਨੇ ਮਾਰਿਆ ਆ ਉਹਨੂੰ।
ਕਦੋਂ ਪਤਾ ਲੱਗਾ ਸਰ?
ਸਾਨੂੰ ਭਾਈ ਮੈਂ ਕੰਮ ਤੇ ਗਿਆ ਸੀ, ਮੈਨੂੰ ਕਾਲ ਆਈ ਹੈ ਘਰੋਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਡੈਥ ਹੋ ਗਈ ਇਹਦੀ। ਤੇ ਹੁਣ ਭਾਈ ਦੇਖਣ ਆਏ ਆਪਾਂ।
ਹੁਣ ਮੌਕੇ ਤੇ ਪੁਲਿਸ ਪਹੁੰਚ ਗਈ?
ਭਾਈ ਮੌਕੇ ਤੇ ਪੁਲਿਸ ਪਹੁੰਚੀ ਆ, ਹੁਣ ਦੇਖੋ ਕਹਿੰਦੇ ਪੋਸਟਮਾਰਟਮ ਕਰਨਾ ਆ, ਫਿਰ ਕਹਿੰਦੇ ਦੱਸਦੇ ਆ ਤੁਹਾਨੂੰ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਭਾਈ ਸਾਨੂੰ ਇਨਸਾਫ ਚਾਹੀਦਾ ਹੈ ਇਸ ਤੋਂ।
ਕੋਈ ਲਾਗੇ ਸ਼ਾਗੇ ਕੋਈ ਕੈਮਰੇ ਵਗੈਰਾ ਲੱਗੇ?
ਬਾਕੀ ਕੈਮਰੇ ਚੈੱਕ ਕਰਵਾ ਕੇ ਦੇਖ ਲੈਂਦੇ ਆ ਭਾਈ, ਕਿਆ ਦਿੱਕਤ ਹੈਗੀ ਹੈ ਸਾਨੂੰ।
ਮਾਮਲਾ ਕੀ ਲੁੱਟ ਖੋਹ ਦਾ ਲੱਗਦਾ?
ਭਾਈ ਲੁੱਟ ਖੋਹ ਦਾ ਹੀ ਹੈਗਾ ਮਾਮਲਾ।
ਕਿੰਨੀ ਉਮਰ ਹੈਗੀ ਸੀ?
ਭਾਈ 30 ਸਾਲ ਦਾ ਸੀ।
ਉਸ ਸੰਬੰਧੀ ਪੋਸਟਮਾਰਟਮ ਕਰਾ ਰਹੇ ਹਾਂ, ਜੋ ਵਾਰਸ ਬਿਆਨ ਦੇਣਗੇ, ਜੋ ਉਹਦੇ ਮੁਤਾਬਕ ਕਾਰਵਾਈ ਕੀਤੀ।
ਸਰ, ਕਿਹੜੀ ਜਗ੍ਹਾ ਤੋਂ ਮਿਲੀ ਹੈ ਜੀ?
ਮੁਸਤਫਾਬਾਦ।
ਸਰ, ਪਤਾ ਲੱਗਾ ਕਿ ਉਮਰ ਕਿੰਨੀ ਹੈ ਜਾਂ ਕੁਛ?
30 ਕੁ ਸਾਲ ਉਮਰ ਹੈ ਜੀ।
ਭਾਈ, ਕਿਸ ਤਰ੍ਹਾਂ ਦੇ ਦੇ ਕੀ ਲੱਗਦਾ ਕਤਲ ਹੋਇਆ ਇਹਦਾ?
ਕੁਛ ਨਹੀਂ, ਟਰਾਂਸਫਾਰਮਰ ਦੇ ਨਾਲ ਪਈ ਸੀ, ਉਹ ਸਾਰਾ ਚੈੱਕ ਕਰਾਂਗੇ। ਬਾਕੀ
ਪਰਿਵਾਰ ਦੇ ਵਿੱਚੋਂ ਕਹਿ ਰਹੇ ਜਿਸ ਤਰ੍ਹਾਂ ਵੀ ਉਹਦੇ ਨਾਲ ਲੁੱਟ ਖੋਹ ਕਰਨ ਦੇ ਮਾਮਲੇ ਦੇ ਵਿੱਚ ਨਾਲ ਕਤਲ ਹੋਇਆ ਵਾ।
ਆਪਾਂ ਸਾਰਾ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਨਾ? ਟਰਾਂਸਫਾਰਮਰ ਉਹਦੇ ਨਾਲ ਵੀ ਲੱਗਾ, ਹੋ ਸਕਦਾ ਕੋਈ ਬਿਜਲੀ ਦਾ ਸਰਕਟ ਲੱਗਾ ਹੋਵੇ, ਕੋਸ਼ਿਸ਼ ਸਾਰੀ ਵੈਰੀਫਾਈ ਕਰਕੇ ਜੋ ਬਿਆਨ ਲਿਖਾਉਂਦੇ ਮੁਤਾਬਕ ਕਾਰਵਾਈ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।